ਜਿਮਨੀ ਚੋਣਾਂ ਤੋਂ ਪਹਿਲਾਂ Aam Aadmi Party ਦੇ ਅੰਦਰ ਵੱਡੇ ਪੱਧਰ ਤੇ ਖਿਲਾਰਾ ਪੈ ਗਿਆ। ਇਹ ਖਿਲਾਰੇ ਦੀ ਸਿਰਫ ਚਰਚਾ ਹੀ ਨਹੀਂ ਹੈ, ਇਹ ਖਿਲਾਰਾ ਹੁਣ ਬਾਹਰ ਵੀ ਦਿਖਣ ਲੱਗਿਆ। ਮੀਤ ਹੇਅਰ ਦੇ ਨਾਲ ਕੁਝ ਵੱਡੇ ਲੀਡਰ ਇੱਕ ਪਾਸੇ ਹੈ, ਮੁੱਖ ਮੰਤਰੀ Bhagwant Maan ਇੱਕ ਪਾਸੇ ਹੈ। ਇਹ ਖਿਲਾਰਾ ਸਿਰਫ ਇੱਕੋ ਸੀਟ ਤੇ ਨਹੀਂ ਹੈ, ਇਹ ਖਿਲਾਰਾ ਜਿਹੜਾ ਉਹ ਗਿੱਦੜਬਾਹਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ ਸੀਟ ਤੇ ਵੀ ਹੈ, ਬਰਨਾਲਾ ਸੀਟ ਤੇ ਤਾਂ ਹੈਗਾ ਹੀ ਹੈਗਾ। ਮਸਲਾ ਕੀ ਹੈ? ਬਹੁਤ ਅਹਿਮ ਜਾਣਨ ਵਾਲੀ ਖਬਰ ਹੈ ਔਰ ਮੁੱਖ ਮੰਤਰੀ ਦੇ ਲਈ ਜਿਹੜੀ ਆ ਵੱਡੀ ਮੁਸੀਬਤ ਖੜੀ ਹੋਣ ਜਾ ਰਹੀ ਹੈ। ਮਸਲਾ ਕੀ ਹੈ, ਇਸ ਤੇ ਬਹੁਤ ਅਹਿਮ ਜਿਹੜੀ ਆ ਚਰਚਾ ਅਸੀਂ ਕਰਨੀ ਹੈ, ਜਾਣਨੀ ਇਹ ਖਬਰ ਜਿਹੜੀ ਆ ਬੜੀ ਜ਼ਰੂਰੀ ਹੈ। ਔਰ ਉਧਰ ਨਾਲ ਹੀ ਨਾਲ ਗੱਲ ਕਰਾਂਗੇ ਕਿ ਗਿੱਦੜਬਾਹਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਲਈ ਵੀ ਸਰਦਰਦੀ ਜਿਹੜੀ ਬਣਦੀ ਜਾ ਰਹੀ ਹੈ ਔਰ ਉਧਰ ਪ੍ਰਧਾਨ ਮੰਤਰੀ ਦੀ ਮੀਟਿੰਗ ਤੋਂ ਪਹਿਲਾਂ ਪੰਜਾਬ ਜਿਹੜਾ ਉਹ ਪੂਰਾ ਚੌਕਸ ਹੋਈ ਹੈ। ਪੰਜਾਬ ਸਰਕਾਰ ਔਰ ਮੁੱਖ ਮੰਤਰੀ ਨੇ ਡੀਜੀਪੀ ਨੂੰ ਪੱਤਰ ਜਿਹੜਾ ਉਹ ਲਿਖ ਦਿੱਤਾ ਹੈ ਜ਼ਮੀਨ ਐਕਵਾਇਰ ਕਰਨ ਦੇ ਮਸਲੇ ਦੇ ਵਿੱਚ। ਬਹੁਤ ਵੱਡੀ ਖਬਰ ਆ ਜਿਹੜੀ ਇਹ ਅੱਜ ਦੀ ਜਿਹੜੀ ਸਾਹਮਣੇ ਆ ਰਹੀ ਹੈ। ਔਰ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਇੱਕ ਪੱਕਾ ਮੋਰਚਾ ਲੱਗਣ ਜਾ ਰਿਹਾ ਹੈ ਪੰਜਾਬ ਸਰਕਾਰ ਦੇ ਖਿਲਾਫ। ਕੀ ਕਾਰਨ ਹੈ ਕਿ ਇਹ ਪੰਜਾਬ ਸਰਕਾਰ ਦੇ ਖਿਲਾਫ ਪੱਕਾ ਮੋਰਚਾ ਲੱਗਣ ਜਾ ਰਿਹਾ? ਔਰ ਇਹ ਵੀ ਖਬਰ ਜਿਹੜੀ ਹੈ Bhagwant Maan ਦੀ ਮੁਸੀਬਤ ਵਧਾਉਣ ਵਾਲੀ ਹੈ। ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖ ਸਾਹਿਬ, ਸ਼ੁਰੂਆਤ ਜਿਹੜੀ ਆ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ Aam Aadmi Party ਦੇ ਅੰਦਰ ਜਿਮਨੀ ਚੋਣਾਂ ਤੋਂ ਪਹਿਲਾਂ ਜਿਹੜਾ ਖਿਲਾਰਾ ਜਿਹੜਾ ਨਜ਼ਰ ਨਹੀਂ ਆ ਰਿਹਾ। ਪਹਿਲਾਂ ਗੱਲ ਇੱਥੋਂ ਹੀ ਕਿ ਮੀਤ ਹੇਅਰ ਜਿਹੜੇ ਆ ਉਹ ਐਮਪੀ ਬਣ ਚੁੱਕੇ ਆ ਸੰਗਰੂਰ ਤੋਂ ਔਰ ਬਰਨਾਲੇ ਤੋਂ ਜਿਹੜੀ ਹੈ ਉਹ ਵਿਧਾਨ ਸਭਾ ਸੀਟ ਖਾਲੀ ਹੋ ਚੁੱਕੀ ਹੈ। ਹੁਣ ਮੀਤ ਹੇਅਰ ਚਾਹੁੰਦੇ ਆ ਕਿ ਉਹਨਾਂ ਦਾ ਕੋਈ ਖਾਸਮ ਖਾਸ ਮਿੱਤਰ ਉਹਨਾਂ ਦੇ ਨਾਲ ਹੀ ਹੁੰਦਾ ਹੈ, ਉਹਨੂੰ ਚੋਣ ਜਿਹੜੀ ਕਹਿੰਦੇ ਲੜਾਉਣਾ ਚਾਹੁੰਦੇ ਆ। ਉਧਰ ਮੁੱਖ ਮੰਤਰੀ ਚਾਹੁੰਦੇ ਆ ਕਿ ਗੋਲਡੀ ਦੇ ਨਾਲ ਜਿਹੜਾ ਕੀਤਾ ਵਾਅਦਾ ਵੀ ਕਿਤੇ ਨਾ ਕਿਤੇ ਉਹ ਜਿਹੜਾ ਉਹ ਪੂਰਾ ਕੀਤਾ ਜਾ ਸਕੇ। ਹਾਲਾਂਕਿ ਮੁੱਖ ਮੰਤਰੀ ਕੋਈ ਬਾਹਲੀ ਦਿਲਚਸਪੀ ਨਹੀਂ ਦਿਖਾ ਰਹੇ ਗੋਲਡੀ ਦੇ ਲਈ, ਪਰ ਇਹ ਹੈ ਕਿ ਜਿਹੜੀ ਅੰਦਰੋਂ ਅੰਦਰੀ ਪਾਰਟੀ ਦੇ ਟਸਲ ਜਿਹੜੀ ਹੈ ਚੱਲ ਰਹੀ ਹੈ, ਉਹ Bhagwant Maan ਉਸ ਹਲਕੇ 'ਚ ਕਿਸੇ ਹੋਰ ਨੂੰ ਜਿਹੜਾ ਉਤਾਰਨਾ ਚਾਹੁੰਦੇ ਆ, ਗੋਲਡੀ ਨੂੰ ਵੀ ਉਤਾਰਨਾ ਚਾਹੁੰਦੇ ਆ। ਔਰ ਦੂਜੇ ਪਾਸੇ ਮੀਤ ਹੇਅਰ ਜਿਹੜੇ ਆ ਉਹ ਉਹਨਾਂ ਦਾ ਹਲਕਾ ਔਰ ਮੀਤ ਹੇਅਰ ਤੋਂ ਹਲਕਾ ਬਿਨਾਂ ਜਿੱਤਣਾ Aam Aadmi Party ਵਾਸਤੇ ਔਖਾ ਵੀ ਹੋਊਗਾ ਔਰ ਮੀਤ ਹੇਅਰ ਆਪਣੇ ਉੱਥੇ ਦੋਸਤ ਨੂੰ ਚੋਣ ਜਿਹੜੀ ਆ ਉਹ ਲੜਾਉਣਾ ਚਾਹੁੰਦੇ ਆ। ਔਰ ਇਸ ਚੀਜ਼ ਨੂੰ ਲੈ ਕੇ ਵੀ ਕਾਫੀ ਖਿਲਾਰਾ, ਇੱਕ ਪਾਸੇ ਮੀਤ ਹੇਅਰ ਦੇ ਨਾਲ ਬਹੁਤ ਵੱਡਾ ਧੜਾ ਜਿਹੜਾ ਖੜਾ ਹੈਗਾ ਔਰ ਇਸੇ ਚੀਜ਼ ਨੂੰ ਲੈ ਕੇ ਕਿ ਭਾਈ ਇਸ ਤਰੀਕੇ ਦਾ ਧੱਕਾ ਨਹੀਂ ਹੋਣਾ ਚਾਹੀਦਾ। ਦੂਜੇ ਪਾਸੇ ਮੁੱਖ ਮੰਤਰੀ ਵੀ ਕਹਿੰਦੇ ਜਿਹੜੇ ਆ ਉਹ ਅੜੇ ਹੋਏ ਆ। ਔਰ ਇੱਕ ਪਾਸੇ ਗਿੱਦੜਬਾਹਾ ਦੇ ਵਿੱਚ ਜੇ dimpy ਢਿੱਲੋਂ ਆਉਂਦੇ ਆ ਤਾਂ dimpy ਢਿੱਲੋਂ ਕਹਿੰਦੇ ਕਿ ਮੇਰੀ ਸ਼ਰਤ ਹੀ ਇਹ ਹੋਣੀ ਆ ਕਿ ਮੈਂ ਇੱਥੋਂ ਜਿਹੜੀ ਆ ਉਹ ਜਿਮਨੀ ਚੋਣ ਲੜਨੀ ਹੈ, ਤੇ ਜੇ ਬਾਹਰੋਂ ਲਿਆ ਕੇ ਜਿਮਨੀ ਚੋਣ ਇੱਥੇ ਵੀ ਲੜਾਈ ਜਿਹੜੀ ਆ ਉਹ ਜਾਂਦੀ ਹੈ ਤਾਂ ਫਿਰ Aam Aadmi Party ਦੇ ਵਰਕਰ ਜਿਹੜੇ ਭਮੱਕੜ ਪਿਛਲੇ ਲੰਬੇ ਸਮੇਂ ਤੋਂ ਨਾਰਾਜ਼ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਬਾਹਰ ਲਿਆ ਕੇ ਸਾਡੇ ਤੇ ਰਾਜ ਜਿਹੜੇ ਉਹ ਕਰ ਰਹੇ ਆ, ਤਾਂ ਉੱਥੇ ਲੋਕਲ ਲੈਵਲ ਤੇ ਵੀ ਵੱਡੇ ਪੱਧਰ ਤੇ ਬਗਾਵਤ ਜਿਹੜੀ ਆ ਉਹ ਹੋ ਸਕਦੀ ਹੈ, ਅੰਦਰੋਂ ਅੰਦਰੀ ਵੀ ਹੋ ਸਕਦੀ ਹੈ। ਡੇਰਾ ਬਾਬਾ ਨਾਨਕ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਤੇ ਬਹੁਤ ਵੱਡੇ ਇਲਜ਼ਾਮ ਜਿਹੜੇ ਲੱਗ ਚੁੱਕੇ, ਉਹਨਾਂ ਦੇ ਖਿਲਾਫ ਆਪਣੇ ਹੀ ਬਲਾਕ ਪ੍ਰਧਾਨਾਂ ਦੇ ਵੱਲੋਂ, ਆਪਣੇ ਹੀ ਪਾਰਟੀ ਦੇ ਲੀਡਰਾਂ ਦੇ ਵੱਲੋਂ ਵਿਜੀਲੈਂਸ ਦੀ ਜਾਂਚ ਜਿਹੜੀ ਆ ਉਹ ਮੰਗੀ ਜਾ ਚੁੱਕੀ ਹੈ। ਉਧਰ ਰਾਜਕੁਮਾਰ ਚੱਬੇਵਾਲ ਤੇ ਬ੍ਰਹਮ ਸ਼ੰਕਰ ਜਿੰਪਾ ਦੀ ਇੱਕ ਦਿਨ ਆਡੀਓ ਜਿਹੜੀ ਆ ਵਾਇਰਲ ਹੋਈ ਟਿਕਟ ਨੂੰ ਲੈ ਕੇ, ਉਹ ਦੋਵੇਂ ਜਣੇ ਟਿਕਟ ਦੇ ਲਈ ਜੋੜ ਤੋੜ ਲਾ ਰਹੇ ਆ। ਚੱਬੇਵਾਲ ਚਾਹੁੰਦੇ ਆ ਕਿ ਉਹਨਾਂ ਦੇ ਕਿਸੇ ਬੰਦੇ ਨੂੰ ਜਿਹੜੇ ਜਾਂ ਪਰਿਵਾਰ ਦੇ ਵਿੱਚੋਂ ਚਰਚਾ ਹੈ ਉਹਨਾਂ ਨੂੰ ਟਿਕਟ ਮਿਲੇ, ਤੇ ਦੂਜੇ ਪਾਸੇ ਹੋਰ ਲੋਕ ਚਾਹੁੰਦੇ ਆ ਕਿ ਸਾਨੂੰ ਜਿਹੜੀ ਆ ਮਿਲੇ। ਇਹ ਚਾਰਾਂ ਜਿਮਨੀ ਚੋਣਾਂ ਨੂੰ ਲੈ ਕੇ Bhagwant Maan ਦੇ ਵਾਸਤੇ ਕੋਈ ਸੌਖਾ ਰਾਹ ਨਹੀਂ ਹੈ, ਔਰ ਖਾਸ ਕਰਕੇ ਬਰਨਾਲਾ ਸੀਟ ਨੂੰ ਲੈ ਕੇ ਕਿਵੇਂ ਦੇਖਦੇ ਹੋ ਜਿਹੜਾ ਖਿਲਾਰਾ ਵਧਿਆ?
ਸੁਖਵਿੰਦਰ ਜੀ, ਜੇਕਰ ਤੁਸੀਂ Aam Aadmi Party ਦੀ ਚੋਣਾਂ ਨੂੰ ਸੰਬੰਧੀ ਦੀ ਰਣਨੀਤੀ ਨੂੰ ਲੈ ਕੇ ਵੇਖੋ ਤਾਂ ਹਮੇਸ਼ਾ ਇੱਦਾਂ ਸਾਹਮਣੇ ਆਉਂਦਾ ਕਿ Bhagwant Maan ਹੁਣੀ ਜਾਂ Aam Aadmi Party ਜਦੋਂ ਵੀ ਕਿਤੇ ਇਲਾਕੇ ਦੀਆਂ ਚੋਣਾਂ ਹੁੰਦੀਆਂ ਨੇ ਤੇ ਪੈਰਾਸ਼ੂਟ ਰਾਹੀਂ ਉਮੀਦਵਾਰਾਂ ਨੂੰ ਲੈ ਕੇ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ। ਇਹਦਾ ਹੀ ਉਦਾਹਰਨ ਜਿਹੜੀ ਖਾਸ ਤੌਰ ਤੇ ਤੁਸੀਂ ਜਲੰਧਰ ਦੀ ਪਿਛਲੀ ਲੋਕ ਸਭਾ ਚੋਣ ਤੇ ਆਹ ਜਿਹੜੀ ਜਿਮਨੀ ਚੋਣ ਤੁਸੀਂ ਦੇਖ ਸਕਦੇ ਜੀ। ਹੁਣ ਜਿਸ ਤਰੀਕੇ ਦੀਆਂ ਸਥਿਤੀਆਂ ਤੁਸੀਂ ਬਿਆਨ ਕੀਤੀਆਂ ਖਾਸ ਤੌਰ ਤੇ ਬਰਨਾਲਾ ਸੀਟ ਦੇ ਸੰਦਰਭ 'ਚ, ਇਹ ਕਨਸੋਵਾਂ ਬੀਤੇ ਦਿਨ ਸਮੇਂ ਤੋਂ ਕਾਫੀ ਚਰਚਾ ਦੇ ਵਿੱਚ ਇਹ ਵਿਸ਼ੇ ਵਿੱਚ ਸਾਹਮਣੇ ਜਿਹੜੀਆਂ ਆ ਰਹੀਆਂ ਨੇ, ਕਿਉਂਕਿ ਮੀਤ ਹੇਅਰ ਹੁਣ ਚਾਹੁੰਦੇ ਨੇ ਕਿ ਜਿਸ ਤਰੀਕੇ ਦਾ ਬਰਨਾਲਾ ਹਲਕਾ ਉਹਨਾਂ ਦਾ ਪੁਸ਼ਤੈਨੀ ਹਲਕਾ ਰਿਹਾ, ਜੱਦੀ ਹਲਕਾ ਰਿਹਾ, ਤੇ ਜੇਕਰ ਉੱਥੋਂ ਕਿਸੇ ਨੂੰ ਸੀਟ ਦਿੱਤੀ, ਟਿਕਟ ਦੇਣੀ ਆ ਤਾਂ ਉਹਨਾਂ ਦੇ ਖਾਸਮ ਖਾਸ ਵਿਅਕਤੀ ਨੂੰ ਜਾਂ ਉਹਨਾਂ ਦੇ ਖਾਸ ਵਲੰਟੀਅਰ ਨੂੰ ਜਿਹੜੀ ਦਿੱਤੀ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਦੁਬਾਰਾ ਉਹ ਆਪਣੇ ਕਿਲੇ ਦੇ ਵਿੱਚ ਦੁਬਾਰਾ ਮਜ਼ਬੂਤ ਹੋ ਸਕਣ। ਤੇ ਦੂਜੇ ਪਾਸੇ Bhagwant Maan ਹੁਣੀ ਜਿਸ ਤਰੀਕੇ ਦੀ ਗੱਲਾਂ ਦਲਬੀਰ ਕੋਟਲੀ ਨੂੰ ਜਦੋਂ ਪਾਰਟੀ ਦੇ ਵਿੱਚ ਲਿਆਂਦਾ ਤਾਂ ਉਸ ਵਕਤ ਇਹ ਵਾਅਦਾ ਕਹਿੰਦੇ ਕੀਤਾ ਗਿਆ ਸੀ ਕਿ ਹਾਂ ਭਈ ਜੇਕਰ ਇੱਥੋਂ ਸੰਗਰੂਰ ਤੋਂ ਮੀਤ ਹੇਅਰ ਹੁਣੀ ਜਿੱਤਦੇ ਆ ਤਾਂ ਫਿਰ ਪਾਰਟੀ ਦੇ ਵਿੱਚ ਤੁਹਾਨੂੰ ਵਧੀਆ ਯੋਗ ਸਥਾਨ ਜਿਹੜਾ ਉਹ ਦਿੱਤਾ ਜਾਊਗਾ। ਤਾਂ ਇੱਕ ਕਿਸਮ ਦਾ ਉਹਨਾਂ ਨਾਲ ਵਾਅਦਾ ਜਿਹੜਾ ਉਹ ਕਰ ਦਿਆ ਗਿਆ ਸੀ। ਦੂਜੀ ਸੀਟ ਤੁਸੀਂ ਜਿਹੜਾ ਗੱਲ ਕੀਤੀ ਆ ਗਿੱਦੜਬਾਹਾ ਹਲਕੇ ਦੀ, dimpy dhillon ਹੋਣੀ ਤਾਂ ਕੱਲ੍ਹ ਦੇ ਜਿਸ ਤਰੀਕੇ ਨਾਲ ਸਰਗਰਮ ਨੇ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਇਸ਼ਾਰਾ ਵੀ ਦੇ ਦਿੱਤਾ ਕਿ ਹਾਂ ਭਈ ਕਿ ਜੇਕਰ Aam Aadmi Party ਦੇ ਵਿਅਕਤੀ ਜਿਹੜੇ ਉਹਨਾਂ ਦੇ ਸੰਪਰਕ 'ਚ ਨੇ ਜਾਂ ਮੁੱਖ ਮੰਤਰੀ ਸਾਹਿਬ ਇਲਾਕੇ ਦੇ ਭਲੇ ਵਾਸਤੇ ਕੋਈ ਗੱਲ ਕਰਦੇ ਤਾਂ ਉਹ Aam Aadmi Party ਨੂੰ ਜੁਆਇਨ ਕਰ ਲੈਣਗੇ। ਸਾਫ਼ ਸੰਕੇਤ ਆ ਕਿ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਉਹ ਵੀ Aam Aadmi Party ਤੋਂ ਟਿਕਟ ਲੜਨ ਦੇ ਵਾਸਤੇ ਦਿਲਚਸਪੀ ਜਿਹੜੀ ਵਿਖਾ ਰਹੇ ਆ। ਦੂਜੇ ਪਾਸੇ ਚੱਬੇਵਾਲ ਦੀ ਤੁਸੀਂ ਗੱਲ ਕਰ ਲਈ, ਉਹ ਜਾਂ ਡੇਰਾ ਬਾਬਾ ਨਾਨਕ ਹਲਕੇ ਦੀ ਗੱਲ ਕਰਤੀ, ਉੱਥੇ ਵੀ ਸਥਿਤੀਆਂ ਜਿਹੜੀਆਂ ਇਸੇ ਤਰੀਕੇ ਦੀਆਂ ਆ ਰਹੀਆਂ ਨੇ, ਕਿਉਂਕਿ ਡੇਰਾ ਬਾਬਾ ਨਾਨਕ ਹਲਕੇ ਤੋਂ ਜਿਹੜੇ ਇੰਚਾਰਜ ਨੇ ਜਿਸ ਤਰੀਕੇ ਨਾਲ ਕਰਪਸ਼ਨ ਦੇ Aam Aadmi Party ਦੇ ਵਲੰਟੀਅਰਸ ਨੇ ਹੀ ਉਹਨਾਂ ਤੇ ਜਿਹੜਾ ਇਲਜ਼ਾਮ ਜਿਹੜਾ ਲਾਇਆ ਤੇ ਇੱਥੋਂ ਤੱਕ CBI ਦੀ ਜਾਂਚ ਦੀ ਮੰਗ ਜਿਹੜੀ ਆ ਉਹਨਾਂ ਨੇ ਕੀਤੀ ਆ, ਪਰਚਾ ਦਰਜ ਕਰਨ ਦੀ ਮੰਗ ਕੀਤੀ ਆ। ਭਾਵ ਇਹਨਾਂ ਜਿਮਨੀ ਚੋਣਾਂ ਨੂੰ ਲੈ ਕੇ ਇਹ ਜਿਹੜੀਆਂ ਚਾਰ ਸੀਟਾਂ ਨੇ ਇਹਨਾਂ ਦੇ ਉੱਤੇ ਇਸ ਵੇਲੇ Aam Aadmi Party ਦੇ ਅੰਦਰ ਜਿਹੜੀ ਖਿੱਚੋਤਾਣ ਆ ਸਿੱਧੂ ਸਾਹਿਬ ਉਹ ਪੂਰਨ ਤੌਰ ਤੇ ਸਿਖਰ ਤੇ ਜਿਹੜੀ ਆ ਉਹ ਨਜ਼ਰ ਆ ਰਹੀ ਆ। ਹੁਣ ਵੇਖਣਾ ਇਹ ਆ ਕਿ ਇਹਨਾਂ ਜਿਹੜੀਆਂ Aam Aadmi Party ਇਹਨਾਂ ਜਿਮਨੀ ਚੋਣਾਂ ਦੇ ਵਿੱਚ ਕੀ Bhagwant Maan ਉਹਨਾਂ ਦੀ ਚੱਲਦੀ ਆ ਤੇ ਜਾਂ ਦੂਜੇ ਪਾਸੇ ਦਿੱਲੀ ਦੇ ਜਿਹੜੇ ਚੋਣ ਰਣਨੀਤੀਕਾਰ ਡਾਕਟਰ ਸੰਦੀਪ ਪਾਠਕ ਆ ਉਹਨਾਂ ਦੀ ਚੱਲਦੀ ਆ, ਕਿਉਂਕਿ ਪੂਰਨ ਤੌਰ ਤੇ ਟਿਕਟਾਂ ਦੀ ਵੰਡ ਦੇ ਸੰਬੰਧੀ ਫੈਸਲਾ ਤਾਂ ਸਿੱਧੂ ਸਾਹਿਬ ਦਿੱਲੀ ਹਾਈ ਕਮਾਨ ਨੇ ਕਰਨਾ, ਕਿਉਂਕਿ ਬੀਤੇ ਸਮੇਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਸੰਬੰਧ ਵਿੱਚ ਜਿਸ ਤਰੀਕੇ ਦੀ Bhagwant Maan ਹੋਣਾਂ ਦੀ ਕਾਰਜਸ਼ੈਲੀ ਰਹੀ ਆ, ਮੇਰਾ ਨਹੀਂ ਖਿਆਲ ਕਿ ਕੋਈ ਜੋਖਮ ਜਿਹੜਾ ਦਿੱਲੀ ਹਾਈ ਕਮਾਨ ਇਸ ਪੱਧਰ ਤੇ ਉਠਾ ਸਕੇ, ਕਿਉਂਕਿ ਜੇਕਰ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜੇਕਰ ਜਲੰਧਰ ਦੀ ਜਿਮਨੀ ਚੋਣ ਜਿੱਤੀ ਤਾਂ Bhagwant Maan ਹੋਣਾ ਦਾ ਅੱਡੀ ਚੋਟੀ ਦਾ ਜਿਹੜਾ ਜ਼ੋਰ ਲੱਗ ਗਿਆ। ਇੱਕ ਜਿਮਨੀ ਚੋਣ ਜਿੱਤਣ ਵਾਸਤੇ ਉਹਨਾਂ ਨੂੰ ਸਾਰਾ ਤਾਮਝਾਮ ਜਿਹੜਾ ਸੀ ਉਹ ਜਲੰਧਰ ਤਬਦੀਲ ਜਿਹੜਾ ਕਰਨਾ ਪਿਆ। ਤਾਂ ਇਹ ਵੀ ਕੋਈ ਏਡੀ ਸੌਖੀ ਸੀਟ ਜਿਹੜੀ ਉਹ ਨਹੀਂ ਸੀ ਜਿੱਤੀ ਗਈ। ਤਾਂ ਹੁਣ ਤਾਂ ਚਾਰ ਜਿਮਨੀ ਚੋਣਾਂ ਦਾ ਸਵਾਲ ਹੈਗਾ। ਤਾਂ ਜੇਕਰ ਮੀਤ ਹੇਅਰ ਹੁਣੀ ਇਸ ਪੁਆਇੰਟ ਤੇ ਅੜ ਜਾਂਦੇ ਆ, ਕਿਉਂਕਿ ਮੀਤ ਹੇਅਰ ਹੁਣੀ ਇਸ ਵੇਲੇ ਲੋਕ ਸਭਾ ਦੇ ਮੈਂਬਰ ਨੇ, ਦੂਜੇ ਪਾਸੇ ਉਹ ਸੀਨੀਅਰ Aam Aadmi Party ਦੇ ਨੇਤਾ ਹੈਗੇ, ਤਾਂ ਜੇਕਰ ਉੱਥੇ ਸਥਿਤੀਆਂ ਇਦਾਂ ਦੀਆਂ ਬਣ ਜਾਂਦੀਆਂ, ਦੋਵਾਂ ਦੇ ਵਿਚਕਾਰ ਟਕਰਾਅ ਹੁੰਦਾ, ਤਾਂ ਉਹਦਾ ਸੁਭਾਵਿਕ ਹੈ ਕਿ ਫੈਸਲਾ ਫਿਰ ਜਿਹੜਾ ਫਾਇਦਾ ਆ ਉਹ ਕਿਸੇ ਤੀਜੀ ਧਿਰ ਨੂੰ ਹੋ ਸਕਦਾ। ਤੇ ਇਹੋ ਜਿਹਾ ਹੀ ਵਿਰੋਧ ਜਿਹੜਾ ਤੁਹਾਨੂੰ ਗਿੱਦੜਬਾਹਾ ਚੋਣ ਹਲਕੇ ਤੋਂ ਮਿਲ ਸਕਦਾ, ਕਿਉਂਕਿ ਗਿੱਦੜਬਾਹਾ ਹਲਕੇ ਤੋਂ ਜਿਸ ਤਰੀਕੇ ਨਾਲ dimpy dhillon ਇਸ ਵੇਲੇ ਪੂਰਨ ਤੌਰ ਤੇ ਆਉਣ ਨੂੰ ਤਿਆਰ ਆ ਤੇ Bhagwant Maan ਹੋਣੀ ਵੀ ਹਰ ਤਰੀਕੇ ਨਾਲ ਦਾਅ ਖੇਡਣ ਨੂੰ ਤਿਆਰ ਹੋ ਜਾਂਦੇ ਹੁੰਦੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਬੀਤੇ ਸਮੇਂ ਤੋਂ ਜਿਹੜੇ ਲੰਮੇ ਸਮੇਂ ਤੋਂ ਵਲੰਟੀਅਰ ਜਿਹੜੇ ਕੰਮ ਕਰ ਰਹੇ ਆ, ਜਿਨ੍ਹਾਂ ਨੂੰ Bhagwant Maan ਹੋਣੀ ਭਮੱਕੜ ਕਹਿੰਦੇ ਹੁੰਦੇ ਸਨ, ਫਿਰ ਉਹਨਾਂ ਦੀ ਹੋਂਦ ਕੀ ਆ? ਕਿਉਂਕਿ ਪਾਰਟੀ ਨੂੰ ਅੱਗੇ ਹੀ ਇਹਨਾਂ ਭਮੱਕੜਾਂ ਦੇ ਕਰਕੇ ਬੜਾ ਲੰਮਾ ਖਮਿਆਜਾ ਜਿਹੜਾ ਭੁਗਤਣਾ ਪੈ ਰਿਹਾ, ਕਿਉਂਕਿ ਅਜੇ ਤੱਕ ਕਿਸੇ ਵੀ ਵਲੰਟੀਅਰ ਨੂੰ 2.5 ਸਾਲ ਬੀਤ ਜਾਣ ਦੇ ਬਾਵਜੂਦ ਕੋਈ ਬੋਰਡ ਦਾ ਚੇਅਰਮੈਨ, ਕਿਸੇ ਦਾ ਵਾਈਸ ਚੇਅਰਮੈਨ ਜਾਂ ਕੋਈ ਅਹਿਮ ਅਹੁਦੇ ਜਿਹੜੇ ਆ ਉਹ ਨਹੀਂ ਦਿੱਤੇ ਗਏ, ਜਿਸ ਕਰਕੇ ਇਹ ਭਮੱਕੜ ਜਿਹੜੇ ਆਪਣੇ ਆਪ ਨੂੰ ਠੱਕੇ ਹੋਏ ਮਹਿਸੂਸ ਕਰਦੇ ਆ। ਤੇ ਜੇਕਰ ਹੁਣ ਇਹਨਾਂ ਜਿਮਨੀ ਚੋਣਾਂ ਦੇ ਮੌਕੇ ਤੇ ਉਹ ਵਿਅਕਤੀ ਜਿਹੜੇ ਬੀਤੇ ਲੰਮੇ ਸਮੇਂ ਤੋਂ ਅੱਖ ਰੱਖ ਕੇ ਬੈਠੇ ਸੀ ਕਿ ਹਾਂ ਵੀ ਸਾਡੀ ਵਾਰੀ ਆਊਗੀ, ਤੇ ਜੇਕਰ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਪੈਰਾਸ਼ੂਟ ਰਾਹੀਂ ਬਾਹਰੋਂ ਲਿਆਂਦੇ ਉਮੀਦਵਾਰਾਂ ਨੂੰ ਉਤਾਰ ਦਿੱਤਾ ਜਾਂਦਾ, ਤਾਂ ਫਿਰ ਮੇਰਾ ਨਹੀਂ ਖਿਆਲ ਕਿ Aam Aadmi Party ਇਹਨਾਂ ਚੋਣਾਂ ਦੇ ਵਿੱਚ ਉਹੋ ਜਿਹਾ ਕੁਝ ਕਰ ਪਾਵੇ ਜਿਹੋ ਜਿਹਾ 2022 ਦੀਆਂ ਚੋਣਾਂ ਦੇ ਵਿੱਚ ਹੋਇਆ ਸੀ, ਕਿਉਂਕਿ ਬਹੁਤ ਕੁਝ ਚੀਜ਼ਾਂ ਇਸ ਵੇਲੇ ਨਾਲ ਇਨਵੋਲਵ ਹੋਣਗੀਆਂ।
ਅਣਖ ਸਾਹਿਬ, ਰੌਲਾ ਰੱਪਾ ਤਾਂ ਜਿਹੜਾ ਵੱਡੇ ਪੱਧਰ ਤੇ ਪੈ ਸਕਦਾ, ਕਿਉਂਕਿ ਜਦੋਂ ਲੋਕ ਸਭਾ ਹੋਈਆਂ ਸੀ, ਜਦੋਂ ਲੋਕ ਸਭਾ ਜਿਮਨੀ ਚੋਣ ਹੋਈ ਸੀ ਤਾਂ ਉਦੋਂ ਸੁਸ਼ੀਲ ਕੁਮਾਰ ਰਿੰਕੂ ਜਿਹੜਾ ਉਹ ਲਿਆਂਦਾ ਸੀਗਾ ਕਾਂਗਰਸ ਵੱਲੋਂ ਲਿਆ ਕੇ, ਉਹਨੂੰ ਲੜਾਤੀ ਚੋਣ। ਫਿਰ ਜਨਰਲ ਇਲੈਕਸ਼ਨ ਹੋਈਆਂ ਤਾਂ ਉਦੋਂ ਵੀ ਬਾਹਰੋਂ ਲਿਆ ਕੇ ਜਿਹੜੇ ਕੈਂਡੀਡੇਟ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਉਹ ਲੜਾਏ ਗਏ, ਚਾਹੇ ਉਹ ਟੀਨੂ ਸੀ, ਚਾਹੇ ਉਹ ਚੱਬੇਵਾਲ ਸੀ, ਚਾਹੇ ਹੋਰ ਸੀ, ਬਹੁਤ ਸਾਰੇ ਜਿਹੜੇ ਬਾਹਰੋਂ ਲਿਆਂਦੇ ਹੋਏ ਸੀਗੇ। ਤਾਂ ਉਧਰ ਜੇ ਹੁਣ ਉਸ ਤੋਂ ਬਾਅਦ ਜਲੰਧਰ ਦੀ ਇੱਕ ਹੋਰ ਬਾਈ ਇਲੈਕਸ਼ਨ ਜਿਹੜੀ ਆ ਉਹ ਆਈ ਵਿਧਾਨ ਸਭਾ ਦੀ, ਤਾਂ ਉੱਥੇ ਉਹ ਭਗਤ ਜਿਹੜੇ ਮਹਿੰਦਰ ਭਗਤ ਲਿਆ ਕੇ ਜਿਹੜੇ ਲੜਾਤੇ। ਹੁਣ ਜੇ ਚੋਣ ਹੋਣ ਜਾ ਰਹੀ ਹੈ ਤੇ ਇਹ ਜਿਮਨੀ ਚੋਣਾਂ, ਤਾਂ ਉਹਦੇ ਵਿੱਚ ਜੇ ਗੱਲ ਕਰੀਏ ਚੱਬੇਵਾਲ ਦੇ ਜੇ ਬੰਦੇ ਨੂੰ ਲੜਾਉਂਦੇ ਆ ਤਾਂ ਉਹ ਵੀ ਬਾਹਰੋਂ ਲਿਆਂਦਾ ਹੋਊਗਾ, ਕਾਂਗਰਸ ਦੇ ਵਿੱਚੋਂ ਆਇਆ ਹੋਇਆ। ਤੇ ਜੇ ਬਰਨਾਲੇ ਤੋਂ ਲੜਾਉਂਦੇ ਆ ਗੋਲਡੀ ਨੂੰ ਤਾਂ ਉਹ ਵੀ ਬਾਹਰੋਂ ਲਿਆਂਦਾ ਹੋਊਗਾ, ਤੇ ਜੇ ਗਿੱਦੜਬਾਹਾ ਤੋਂ ਡਿੰਪੀ ਨੂੰ ਲੜਾਉਂਦੇ ਆ ਤਾਂ ਉਹ ਵੀ ਬਾਹਰੋਂ ਲਿਆਂਦਾ ਹੋਊਗਾ। ਤੇ ਹਲੇ ਜਿਹੜਾ ਡੇਰਾ ਬਾਬਾ ਨਾਨਕ ਵਾਲਾ ਗੁਰਦੀਪ ਰੰਧਾਵਾ, ਉਹਦੇ ਖਿਲਾਫ ਵੀ ਜਿਹੜਾ ਕਾਫੀ ਕੁਛ ਆ, ਹੁਣ ਪਤਾ ਨਹੀਂ ਉੱਥੋਂ ਵੀ ਬਾਹਰੋਂ ਲੜਾਉਂਦੇ ਆ ਕਿ ਅੰਦਰੋਂ ਲੜਾਉਂਦੇ ਆ। ਪਰ ਯਾਨੀ ਇਹ Aam Aadmi Party ਵਾਸਤੇ ਰੌਲਾ ਰੱਪਾ ਤਾਂ ਵਲੰਟੀਅਰਾਂ 'ਚ ਭਮੱਕੜਾਂ 'ਚ ਹੈਗਾ ਹੀ ਆ ਕਿ ਭਾਈ ਸਾਨੂੰ ਕੋਈ ਦਿੰਦੇ ਨਹੀਂ, ਮੁੱਖ ਮੰਤਰੀ ਬਾਹਰੋਂ ਲਿਆ ਲੜਾਈ ਜਾਂਦੇ ਆ ਲੋਕਾਂ ਨੂੰ।
ਸੁਖਵਿੰਦਰ ਜੀ, ਇਹ ਗੱਲ ਤਾਂ ਬਿਲਕੁਲ ਜੱਗ ਜ਼ਾਹਰ ਹੋ ਚੁੱਕੀ ਹੈ ਕਿ ਬੀਤੇ 2.5 ਸਾਲਾਂ ਤੋਂ ਜਦੋਂ ਦੀ Aam Aadmi Party ਸੱਤਾ ਦੇ ਵਿੱਚ ਆਈ ਆ, ਉਦੋਂ ਤੱਕ ਜੇਕਰ ਜ਼ਮੀਨੀ ਹਕੀਕਤ ਦੇ ਉੱਤੇ ਆਪਣਾ ਵੋਟ ਬੈਂਕ ਹੀ ਸਥਾਪਿਤ ਨਹੀਂ ਕਰ ਸਕੀ, ਆਪਣੇ ਲੀਡਰ ਹੀ ਪੈਦਾ ਨਹੀਂ ਕਰ ਸਕੀ, ਤਾਂ ਫਿਰ ਸੁਭਾਵਿਕ ਆ ਕਿ ਜਿਹੜੇ ਇਹਨਾਂ ਦੇ ਵਲੰਟੀਅਰ ਨੇ ਉਹਨਾਂ ਦੇ ਵਿੱਚ ਇੱਕ ਨਿਰਾਸ਼ਾ, ਇੱਕ ਨਮੋਸ਼ੀ ਤਾਂ ਜ਼ਰੂਰ ਹੁੰਦੀ ਹੈ, ਕਿਉਂਕਿ ਬੀਤੇ ਲੰਬੇ ਸਮੇਂ 'ਚ 2014 ਤੋਂ ਲੈ ਕੇ 2024 ਆ ਗਿਆ, ਜਿਨ੍ਹਾਂ ਲੋਕਾਂ ਨੇ ਇਸ Aam Aadmi Party ਨੂੰ ਖੜਾ ਕਰਨ ਵਾਸਤੇ ਅਣਥੱਕ ਯਤਨ ਕੀਤੇ ਹੋਣ, ਤੇ ਜਦੋਂ ਜਿਮਨੀ ਚੋਣਾਂ ਦਾ ਮੌਕਾ ਆਏ ਤਾਂ ਉਦੋਂ ਪੈਰਾਸ਼ੂਟ ਰਾਹੀਂ ਉਮੀਦਵਾਰ ਬਾਹਰੋਂ ਲਿਆ ਕੇ ਲੜਾ ਦਿੱਤੇ ਜਾਣ, ਤਾਂ ਫਿਰ ਤਾਂ ਇੱਕ ਕਿਸਮ ਦਾ ਬਗਾਵਤੀ ਸੁਰਾਂ ਤਾਂ ਉੱਭਰਨਗੀਆਂ ਉੱਭਰਨਗੀਆਂ। ਹਾਲਾਂਕਿ ਇਹਨਾਂ ਬਗਾਵਤੀ ਸੁਰਾਂ ਨੂੰ ਖਤਮ ਕਰਨ ਵਾਸਤੇ Bhagwant Maan ਹੋਣਾਂ ਵੱਲੋਂ ਸਮੇਂ-ਸਮੇਂ ਤੇ ਯਤਨ ਤਾਂ ਕੀਤੇ ਜਾਂਦੇ ਨੇ। ਮੈਨੂੰ ਯਾਦ ਆ ਕਿ ਸ਼ਹੀਦ ਊਧਮ ਸਿੰਘ ਦੀ ਬਰਸੀ ਦੇ ਮੌਕੇ ਤੇ ਇਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਹਾਂ ਵੀ ਭਰਤੀਆਂ ਦੇ ਮੌਕੇ ਤੇ ਅਸੀਂ Aam Aadmi Party ਦੇ ਵਲੰਟੀਅਰਸ ਨੂੰ ਵਿਸ਼ੇਸ਼ ਅਹਿਮੀਅਤ ਦਾਂਗੇ, ਪਰ ਉਹ ਵੀ ਵਾਅਦਾ ਜਿਹੜਾ ਅਜੇ ਤੱਕ ਵਫਾ ਨਹੀਂ ਹੋਇਆ। ਬਾਕੀ ਜੇਕਰ ਅਜਿਹਾ ਕੁਝ ਚੱਲਦਾ, ਜਿਸ ਤਰੀਕੇ ਦੀਆਂ ਸਥਿਤੀਆਂ ਦਲਬੀਰ ਗੋਲਡੀ ਦੇ ਸੰਦਰਭ 'ਚ ਬਿਆਨ ਕੀਤੀਆਂ, ਚਾਹੇ dimpy ਢਿੱਲੋਂ ਦੇ ਸੰਦਰਭ 'ਚ ਬਿਆਨ ਕੀਤੀਆਂ ਤੇ ਚਾਹੇ ਰਾਜਕੁਮਾਰ ਚੱਬੇਵਾਲ ਦੇ ਪਰਿਵਾਰਕ ਮੈਂਬਰਾਂ ਦੇ ਸੰਦਰਭ 'ਚ ਬਿਆਨ ਕੀਤੀਆਂ ਨੇ, ਜੇਕਰ ਅਜਿਹਾ ਕੁਝ ਵਾਪਰਦਾ ਤਾਂ ਫਿਰ ਕਲੀਅਰ ਇਹ ਗੱਲ ਸਪਸ਼ਟ ਜੱਗ ਜ਼ਾਹਰ ਕਿ Aam Aadmi Party ਦੇ ਵਿੱਚ ਫਿਰ ਬਗਾਵਤੀ ਸੁਰਾਂ ਜਿਹੜੀਆਂ ਸਿੱਧੂ ਸਾਹਿਬ ਹੋਰ ਉੱਠਣਗੀਆਂ। ਫਿਰ ਜਿਸ ਤਰੀਕੇ ਨਾਲ ਆਮ ਤੌਰ ਤੇ ਰਵਾਇਤੀ ਪਾਰਟੀਆਂ 'ਚ ਹੁੰਦਾ ਕਿ ਹਾਂ ਭਾਈ ਅਸੀਂ ਇਹਨੂੰ ਨਹੀਂ ਜਿੱਤ ਦੇਣਾ, ਕੋਈ ਹੋਰ ਉਮੀਦਵਾਰ ਜਿਤਾ ਦਿਓ, ਤੇ ਜੇਕਰ ਫਿਰ ਇਸ ਤਰ੍ਹਾਂ ਹੁੰਦਾ ਆ, ਜੇਕਰ ਬਾਹਰੋਂ ਲਿਆਂਦੇ ਉਮੀਦਵਾਰ, ਹਾਲਾਂਕਿ ਇਹ Aam Aadmi Party ਦੀ ਟ੍ਰੈਡੀਸ਼ਨ ਰਹੀ ਆ, ਇਹ ਗੱਲ ਮੈਂ ਕਹਿ ਦੇਵਾਂ, ਕਿਉਂਕਿ ਇਹਨਾਂ 92 ਵਿਧਾਇਕਾਂ ਦੇ ਵਿੱਚੋਂ ਵੀ ਕਈ ਵਿਅਕਤੀ ਉਹ ਨੇ ਜਿਹੜੇ ਭਾਜਪਾ ਚੋਂ ਆਏ ਨੇ, ਕਈ ਅਕਾਲੀਆਂ ਚੋਂ ਆਏ ਨੇ, ਕਈ ਕਾਂਗਰਸ ਚੋਂ ਆਏ ਨੇ, ਤੇ ਜਿਹੜੇ ਲੋਕ ਸਭਾ ਵਾਲੇ ਉਹਨਾਂ ਦੇ ਵਿੱਚ ਵੀ ਕਈ ਅਜਿਹੇ ਸਨ। ਤਾਂ ਸੋ ਅਜਿਹੀ ਸਥਿਤੀ ਸਿੱਧੂ ਸਾਹਿਬ ਜੱਗ ਜ਼ਾਹਰ, ਤੇ ਜੇਕਰ ਅਜਿਹਾ ਹੁੰਦਾ ਤਾਂ ਫਿਰ Aam Aadmi Party ਦੇ ਵਿੱਚ ਬਗਾਵਤੀ ਸੁਰਾਂ ਤਾਂ ਉੱਠਣਗੀਆਂ ਉੱਠਣਗੀਆਂ, ਜਿਹੜੀਆਂ Bhagwant Maan ਹੋਣਾਂ ਵਾਸਤੇ ਭਵਿੱਖ ਦੇ ਵਿੱਚ ਜ਼ਰੂਰ ਖਤਰੇ ਦੀ ਜਿਹੜੀ ਘੰਟੀ ਆ ਉਹ ਬਣ ਸਕਦੀਆਂ ਨੇ। ਬਾਕੀ ਦੇਖੋ, ਅੱਜ ਜਿਮਨੀ ਚੋਣਾਂ ਦਾ ਐਲਾਨ ਜਿਹੜਾ ਅਜੇ ਹੋਇਆ ਨਹੀਂ ਆ, ਪਰ ਜਿਸ ਤਰੀਕੇ ਨਾਲ ਹਰ ਪਾਰਟੀਆਂ ਦੇ ਵਿੱਚ ਹਫੜਾ ਦਫੜੀ ਮਚੀ ਆ, ਤੇ ਉਸੇ ਤਰੀਕੇ ਦੇ ਨਾਲ ਜੇਕਰ Aam Aadmi Party ਦੇ ਵਿੱਚ ਇਹ ਸਥਿਤੀਆਂ ਸਾਹਮਣੇ ਜੱਗ ਜ਼ਾਹਰ ਹੋ ਰਹੀਆਂ ਨੇ, ਤਾਂ ਸਮਝਿਆ ਜਾ ਸਕਦਾ ਕਿ ਆਉਂਦਿਆਂ ਦਿਨਾਂ 'ਚ Aam Aadmi Party ਦੇ ਅੰਦਰ ਕਾਫੀ ਕੁਝ ਵੇਖਣ ਨੂੰ ਜਿਹੜਾ ਪੰਜਾਬ ਦੇ ਵਾਸੀਆਂ ਨੂੰ ਮਿਲ ਸਕਦਾ ਹੈਗਾ।
ਚਲੋ, ਉਧਰ 28 ਅਗਸਤ ਨੂੰ ਪ੍ਰਧਾਨ ਮੰਤਰੀ ਦੇ ਨਾਲ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਜਿਹੜੀ ਜ਼ਮੀਨ ਐਕਵਾਇਰ ਕਰਨ ਦੇ ਸੰਬੰਧ ਦੇ ਵਿੱਚ ਹੈ, ਕਟੜਾ ਜਿਹੜਾ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹਾਈਵੇ ਹੈ, ਉਸ ਸੰਬੰਧ ਦੇ ਵਿੱਚ ਜਿਹੜੀ ਮੀਟਿੰਗ ਹੋਣੀ ਹੈ, ਉਸ ਤੋਂ ਪਹਿਲਾਂ ਹੁਣ ਪੰਜਾਬ ਸਰਕਾਰ ਨੂੰ ਜਿਹੜੀਆਂ ਉਹ ਭਾਜੜਾਂ ਪੈ ਗਈਆਂ ਨੇ ਔਰ ਉਹ ਜਿਹੜੇ ਆ ਹੁਣ ਇੱਕ ਚਿੱਠੀ ਅਨੁਰਾਗ ਵਰਮਾ ਦੇ ਵੱਲੋਂ, ਜਿਹੜੇ ਚੀਫ ਸੈਕਟਰੀ ਨੇ, ਉਹਨਾਂ ਦੇ ਵੱਲੋਂ ਲਿਖ ਦਿੱਤੀ ਗਈ ਹੈ ਡੀਜੀਪੀ ਨੂੰ। ਔਰ ਕੀ ਕੁਝ ਕਹਿੰਦੇ ਉਸ ਚਿੱਠੀ ਦੇ ਵਿੱਚ? ਉਸ ਚਿੱਠੀ ਨੇ ਅੱਜ ਦੀ ਸਿਆਸਤ ਜਿਹੜੀ ਆ ਉਹ ਪੂਰੀ ਭਖਾ ਦਿੱਤੀ ਹੈ, ਇੱਕਦਮ ਭਾਜੜਾਂ ਪਈਆਂ ਸਰਕਾਰ ਨੂੰ।
ਸੁਖਵਿੰਦਰ ਜੀ, ਅਸਲ 'ਚ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਜਿਹੜਾ ਆ ਦਿੱਲੀ ਕਟਰਾ ਐਕਸਪ੍ਰੈਸ ਵੀ ਜਿਹੜਾ ਬਣ ਰਿਹਾ, ਇਹ ਪ੍ਰਧਾਨ ਮੰਤਰੀ ਹੋਣਾਂ ਦਾ ਇੱਕ ਡ੍ਰੀਮ ਪ੍ਰੋਜੈਕਟ ਹੈਗਾ। ਤਾਂ ਇਸ ਪ੍ਰੋਜੈਕਟ ਨੂੰ ਲੈ ਕੇ ਕੇਂਦਰ ਸਰਕਾਰ ਜਿਹੜੀ ਆ ਪੂਰਨ ਤੌਰ ਤੇ ਗੰਭੀਰ ਹੈਗੀ ਆ। ਬੀਤੇ ਦਿਨਾਂ ਦੇ ਵਿੱਚ ਜੇਪੀ ਨੱਡਾ ਹੋਣਾਂ ਨੇ ਇੱਕ ਚਿੱਠੀ ਜਿਹੜੀ ਸੀ ਉਹ ਲਿਖੀ ਸੀ, ਜਿਹੜੀ ਆ ਖਾਸ ਤੌਰ ਤੇ ਜਿਹੜੀ ਆ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਿ ਹਾਂ ਵੀ ਇੱਥੇ ਜਿਹੜੀ ਹੈ ਨੈਸ਼ਨਲ ਹਾਈਵੇ ਅਥਾਰਟੀ ਨੂੰ ਜ਼ਮੀਨਾਂ ਜਿਹੜੀਆਂ ਉਹ ਨਹੀਂ ਦਿੱਤੀਆਂ ਜਾ ਰਹੀਆਂ, ਜਿਹੜਾ ਕਬਜ਼ਾ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਤਾਂ ਉਸ ਦੇ ਜਵਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਨਹੀਂ ਭਈ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਆ ਉਹ ਪੂਰਨ ਤੌਰ ਤੇ ਨਹੀਂ ਮਿਲਿਆ ਤੇ ਇਸ ਕਰਕੇ ਕਿਸਾਨਾਂ ਨੇ ਉਹ ਜਿਹੜੀ ਚੀਜ਼ ਆ, ਜ਼ਮੀਨ ਜਿਹੜੀ ਆ, ਕਬਜ਼ਾ ਜਿਹੜੇ ਨਹੀਂ ਦਿੱਤੇ। ਹੁਣ 28 ਅਗਸਤ ਨੂੰ ਪ੍ਰਧਾਨ ਮੰਤਰੀ ਨੇ ਮੀਟਿੰਗ ਰੱਖੀ ਇਸ ਪ੍ਰੋਜੈਕਟ ਦੇ ਸੰਬੰਧੀ। ਤਾਂ ਇਸ ਪ੍ਰੋਜੈਕਟ ਨੂੰ ਲੈ ਕੇ ਵੱਖ-ਵੱਖ ਜਿਹੜੇ ਜਿਹਨਾਂ ਰਾਜਾਂ ਦੇ ਵਿੱਚੋਂ ਇਹ ਰਸਤਾ ਜਿਹੜਾ ਨਿਕਲ ਆਇਆ, ਉਸ ਨੂੰ ਲੈ ਕੇ ਜਿਹੜਾ ਆ ਉਹਨਾਂ ਦੇ ਵਿੱਚ ਹਰਿਆਣਾ ਵੀ ਆਉਂਦਾ ਔਰ ਪੰਜਾਬ ਵੀ ਆਉਂਦਾ, ਤੇ J&K ਦਾ ਤਾਂ ਚਲੋ ਬਾਅਦ ਦੀ ਗੱਲ ਹੈਗੀ ਆ। ਤਾਂ ਇਸ ਗੱਲ ਨੂੰ ਲੈ ਕੇ ਕਿ ਪੰਜਾਬ ਸਰਕਾਰ ਦਾ ਉੱਥੇ ਜਿਹੜਾ ਪੱਖ ਆ ਉਹ ਕੀ ਰੱਖਿਆ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨੇ ਆਪਣੀ ਨਾਰਾਜ਼ਗੀ ਪੰਜਾਬ ਸਰਕਾਰ ਦੇ ਪ੍ਰਤੀ ਪ੍ਰਗਟ ਕੀਤੀ ਔਰ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਤੁਸੀਂ ਇਹ ਕਿਸਾਨਾਂ ਕੋਲ ਜ਼ਮੀਨ ਲੈ ਕੇ ਕਬਜ਼ਾ ਨੈਸ਼ਨਲ ਹਾਈਵੇ ਅਥਾਰਟੀ ਨੂੰ ਨਹੀਂ ਲੈ ਕੇ ਦਿੰਦੇ ਤਾਂ ਫਿਰ ਪ੍ਰੋਜੈਕਟ ਜਿਹੜੇ ਆ ਉਹ ਰੱਦ ਹੋ ਸਕਦੇ ਆ, ਤਾਂ ਰੱਦ ਕੀਤੇ ਜਾਣਗੇ। ਤੇ ਆਪਣੇ ਆਪ ਦੇ ਵਿੱਚ ਇਹ ਬੜੀ ਵੱਡੀ ਧਮਕੀ ਸੀ, ਕਿਉਂਕਿ ਦੂਜੇ ਪਾਸੇ ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੇ ਅਧਿਕਾਰੀ ਨੇ ਜਾਂ ਜਿਹੜੇ ਠੇਕੇਦਾਰ ਨੇ ਉਹਨਾਂ ਉੱਤੇ ਪੰਜਾਬ ਦੇ ਵਿੱਚ ਕਈ ਤਰੀਕੇ ਦੇ ਜਿਹੜੇ ਹਮਲੇ ਹੋਏ, ਤਾਂ ਉਹਨੂੰ ਲੈ ਕੇ ਪੰਜਾਬ ਸਰਕਾਰ ਦੀ ਜਿਹੜੀ ਬੜੀ ਬਦਨਾਮੀ ਹੋਈ। ਤਾਂ ਹੁਣ ਪਤਾ ਲੱਗਾ ਕਿ ਮਲੇਰਕੋਟਲੇ ਦੇ ਵਿੱਚ ਉਹ ਦੂਜੇ ਪਾਸੇ ਹੋਰ ਇੱਕ ਦੋ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਜਿਹੜਾ ਹੀ ਉਹ ਕਬਜ਼ਾ ਜਿਹੜਾ ਸਰਕਾਰ ਨੇ ਲੈਣਾ ਸੀ, ਤਾਂ ਉਹਦੇ ਵਾਸਤੇ ਬਕਾਇਦਾ ਤੌਰ ਤੇ ਆ ਜਿਹੜਾ DGP ਨੂੰ ਔਰ ਦੂਜੇ ਪਾਸੇ ਜਿਹੜੇ ਮੁੱਖ ਸਕੱਤਰ anurag ਵਰਮਾ, ਉਹਨਾਂ ਚਿੱਠੀ ਲਿਖੀ ਗਈ ਕਿ ਹਾਂ ਵੀ ਹਰ ਹਾਲਤ ਵਿੱਚ ਜਿਹੜਾ ਕਬਜ਼ਾ ਆ ਉਹ ਦਿੱਤਾ ਦਵਾਇਆ ਜਾਵੇ। ਤਾਂ ਉਸ ਨੂੰ ਲੈ ਕੇ ਕਹਿੰਦੇ ਨੇ ਕਿ ਬਕਾਇਦਾ ਤੌਰ ਤੇ ਮਲੇਰਕੋਟਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਕਾਫੀ ਮੁਸਤੈਦੀ ਦਾ ਕੰਮ ਜਿਹੜਾ ਕਰ ਰਿਹਾ, ਵੱਡੀ ਗਿਣਤੀ ਵਿੱਚ ਪੁਲਿਸ ਜਿਹੜੀ ਤਾਇਨਾਤ ਕਰ ਦਿੱਤੀ ਗਈ ਹੈ ਔਰ ਕਬਜ਼ਾ ਜਿਹੜਾ ਲੈ ਲਿਆ ਗਿਆ। ਹੁਣ ਇੱਕ ਗੱਲ ਸਿੱਧੂ ਸਾਹਿਬ ਜਿਹੜੀ ਹੋਰ ਗੱਲ ਜਿਹੜੀ ਕਰਨੀ ਬਣਦੀ ਹੈ, ਕਿਉਂਕਿ 28 ਤਰੀਕ ਨੂੰ ਕੱਲ ਮੀਟਿੰਗ ਆ, ਪ੍ਰਧਾਨ ਮੰਤਰੀ ਹੋਣਾਂ ਨੇ ਇਸ ਪ੍ਰੋਜੈਕਟ ਉੱਤੇ ਗੱਲਬਾਤ ਕਰਨੀ ਹੈ। ਹੁਣ ਜਿਹੜੀ ਪੰਜਾਬ ਦੇ ਵਿੱਚੋਂ ਇਹ ਰਸਤਾ ਜਿਹੜਾ ਨਿਕਲਣਾ, ਉਸ ਦੀ ਕੁੱਲ ਲੈਂਥ ਜਿਹੜੀ ਆ 295 ਕਿਲੋਮੀਟਰ ਜਿਹੜੀ ਉਹ ਬਣਦੀ ਹੈ, 295.51 ਕਿਲੋਮੀਟਰ ਜਿਹੜਾ ਉਹ ਬਣਦਾ ਹੈਗਾ, ਜਿਹਦੇ ਵਿੱਚੋਂ 251 ਪੁਆਇੰਟ ਸਮਥਿੰਗ ਜਿਹੜਾ ਉਹ ਜ਼ਮੀਨ ਜਿਹੜੀ ਆ ਕੇਂਦਰ ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਨੂੰ ਅਕਵਾਇਰ ਕਰਕੇ ਦਿੱਤੀ ਜਾ ਚੁੱਕੀ ਹੈ, ਤੇ ਕੇਵਲ ਤੇ ਕੇਵਲ ਇਹਦੇ ਵਿੱਚੋਂ 43 ਕਿਲੋਮੀਟਰ ਦਾ ਜਿਹੜਾ ਰਸਤਾ ਆ ਜਿਹੜਾ ਕਿਸਾਨਾਂ ਨੇ ਅਜੇ ਤੱਕ ਕਬਜ਼ਾ ਜਿਹੜਾ ਨਹੀਂ ਦਿੱਤਾ, ਉਹ ਸਿੱਧੂ ਸਾਹਿਬ ਬਣਦਾ ਜਿਹੜਾ ਅਸੀਂ ਕਹਿ ਸਕਦੇ ਕਿ 16% ਦੇ ਲਾਗੇ ਚੱਕੇ ਜਿਹੜਾ ਅਜੇ ਜਿਹੜੀ ਸਿਰਫ ਜ਼ਮੀਨ ਦੀ ਜਿਹੜੀ ਪ੍ਰੋਬਲਮ ਹੈਗੀ 16 ਕਿਲੋਮੀਟਰ ਦੀ। ਅੱਛਾ, ਉਹ ਜਿਹੜਾ 16% ਦਾ ਹੈਗਾ ਹਿੱਸਾ 43 ਕਿਲੋਮੀਟਰ ਬਣਦਾ, ਉਹਦਾ ਕੁਝ ਹਿੱਸਾ ਤਰਨਤਾਰਨ ਜ਼ਿਲ੍ਹੇ ਚੋਂ ਲੰਘਦਾ, ਕੁਝ ਲੁਧਿਆਣੇ ਚੋਂ ਨਿਕਲਦਾ ਤੇ ਕੁਝ ਗੁਰਦਾਸਪੁਰ ਦੇ ਵਿੱਚੋਂ ਨਿਕਲਦਾ। ਤੇ ਗੁਰਦਾਸਪੁਰ ਦੇ ਵਿੱਚੋਂ ਸਭ ਤੋਂ ਜ਼ਿਆਦਾ ਇਹ ਜਿਹੜਾ ਕਿਸਾਨਾਂ ਵੱਲੋਂ ਜਿਹੜੀ ਜ਼ਮੀਨ ਜਿਹੜੀ ਅਕਵਾਇਰ ਅਜੇ ਕਿਸਾਨਾਂ ਵੱਲੋਂ ਨਹੀਂ ਕੀਤੀ ਗਈ, ਜਾਂ ਭਾਵ ਉਹਦਾ ਕਬਜ਼ਾ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਨੂੰ ਨਹੀਂ ਦਿੱਤਾ ਗਿਆ। ਹੁਣ ਇਹਦੇ ਪਿੱਛੇ ਅਸਲ ਕਾਰਨ ਹੈ ਜੀ, ਅਸਲ ਕਾਰਨ ਸਿੱਧੂ ਸਾਹਿਬ ਇਹ ਆ ਕਿ ਇਹ ਜਿਹੜੇ ਪ੍ਰੋਜੈਕਟ ਚੱਲੇ, ਚਾਹੇ ਉਹ ਦਿੱਲੀ ਕਟਰਾ ਐਕਸਪ੍ਰੈਸ ਪ੍ਰੋਜੈਕਟ ਹੋਵੇ ਤੇ ਚਾਹੇ ਕਰਤਾਰਪੁਰ ਕਾਰੀਡੋਰ ਵਾਲਾ ਪ੍ਰੋਜੈਕਟ ਹੋਵੇ, ਇਸ ਪ੍ਰੋਜੈਕਟ ਦੇ ਵਿੱਚ ਸਿੱਧੂ ਸਾਹਿਬ ਜਿਹੜੇ ਸਰਕਾਰੀ ਅਧਿਕਾਰੀ ਨੇ ਉਹਨਾਂ ਨੇ ਇਸ ਵਗਦੀ ਗੰਗਾ 'ਚ ਇਸ ਤਰੀਕੇ ਨਾਲ ਹੱਥ ਧੋਤੇ ਨੇ ਕਿ ਉਹਨਾਂ ਦੀਆਂ ਆਉਣ ਵਾਲੀਆਂ ਪੁਸ਼ਤਾਂ ਨੂੰ ਕੰਮ ਕਰਨ ਦੀ ਲੋੜ ਨਹੀਂ। ਬਿਆਸ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਜਿਹੜਾ ਕਾਰੀਡੋਰ ਬਣਦਾ ਪਿਆ, ਉੱਥੇ ਕੰਮ ਮਾਫ ਕਰਨਾ ਰਸਤਾ ਜਿਹੜਾ ਬਣਦਾ, ਚਾਰ ਮਾਰਗੀ ਸੜਕ ਬਣ ਰਹੀ ਹੈ ਸਿੱਧੂ ਸਾਹਿਬ। ਉਸ ਮਾਰਗ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਕਬਜ਼ਾ ਦੇਣ ਨੂੰ ਤਿਆਰ ਨੇ, ਪਰ ਵੱਡੀ ਹੈਰਾਨਗੀ ਦੀ ਜਾਂ ਬੇਸ਼ਰਮੀ ਦੀ ਗੱਲ ਇਹ ਹੈ ਸਿੱਧੂ ਸਾਹਿਬ, ਜਿਹੜੀ ਉੱਥੋਂ ਦੀ ਅਫਸਰਸ਼ਾਹੀ ਆ, ਖਾਸ ਤੌਰ ਤੇ ਮਾਲ ਵਿਭਾਗ ਦੇ ਅਧਿਕਾਰੀ ਖੁਦ ਹੀ ਕਿਸਾਨਾਂ ਨੂੰ ਜਾ ਕੇ ਇੰਨੀ ਗੱਲ ਕਹਿ ਰਹੇ ਆ ਕਿ ਤੁਸੀਂ ਕਬਜ਼ਾ ਨਾ ਦਿਓ, ਤੁਹਾਡਾ ਜ਼ਮੀਨਾਂ ਦੇ ਰੇਟ ਇਸ ਪਾਸੇ ਪਵਾ ਦਿੰਦੇ ਆ, ਤਾਂ ਇਸ ਤਰੀਕੇ ਨਾਲ ਤੁਹਾਨੂੰ ਪੈਸੇ ਜਿਹੜੇ ਜ਼ਿਆਦਾ ਦਵਾਏ ਜਾਣਗੇ ਤੇ ਉਹਨਾਂ ਦੇ ਵਿੱਚ ਸਾਡਾ ਹਿੱਸਾ ਜਿਹੜਾ ਉਹ ਤੁਸੀਂ ਰੱਖਣਾ ਹੈਗਾ। ਹੁਣ ਏਡੀ ਵੱਡੀ ਜਿਹੜੀ ਆ ਬੇਸ਼ਰਮੀ ਦੀ ਹੱਦ ਆ, ਖਾਸ ਤੌਰ ਤੇ ਬਾਬਾ ਬਕਾਲਾ ਅਧਿਕਾਰੀ ਜਿਹੜੇ ਹੈਗੇ ਨੇ, ਉੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਮਾਲ ਵਿਭਾਗ ਨਾਲ ਸੰਬੰਧਿਤ ਨੇ, ਸਿੱਧੂ ਸਾਹਿਬ, ਸਾਰੇ ਲੋਕਾਂ ਨੂੰ ਪਤਾ ਕਿ ਇਹਨਾਂ ਨੇ ਉਸ ਰਸਤੇ ਦਾ ਕੀ ਹਾਲ ਕੀਤਾ। ਤਾਂ ਹੁਣ ਅਜਿਹੀ ਸਥਿਤੀ ਦੇ ਵਿੱਚ ਜਦੋਂ Bhagwant Maan ਹੁਣੀ ਕਹਿੰਦੇ ਆ ਕਿ ਮੈਂ ਕਰਪਸ਼ਨ ਜਿਹੜੀ ਆ ਬਿਲਕੁਲ ਨਹੀਂ ਹੋਣ ਦੇਣੀ, ਕਰਪਸ਼ਨ ਬਰਦਾਸ਼ਤ ਨਹੀਂ ਕੀਤੀ ਜਾਊਗੀ, ਤੇ ਜੇਕਰ ਉਹਨਾਂ ਦੀ ਨੱਕ ਦੇ ਥੱਲੇ ਹੀ ਮਾਲ ਵਿਭਾਗ ਦੇ ਅਧਿਕਾਰੀ ਇਹੋ ਜਿਹੀਆਂ ਸਰਕਾਰੀ ਪ੍ਰੋਜੈਕਟਾਂ ਦੇ ਵਿੱਚ ਅੜਚਣਾ ਪਾਉਂਦੇ ਆ, ਤਾਂ ਸਿੱਧੂ ਸਾਹਿਬ, ਫਿਰ ਸਰਕਾਰ ਦਾ ਇਹ ਵਾਅਦੇ, ਇਹ ਦਾਅਵੇ ਕਿੱਥੇ ਚਲੇ ਜਾਂਦੇ ਆ? ਕਿਉਂਕਿ ਸਿਰਫ ਔਰ ਸਿਰਫ ਗੁਰਦਾਸਪੁਰ ਜ਼ਿਲ੍ਹੇ ਕਰਕੇ ਇਸ ਵੇਲੇ ਜਿਹੜੀ ਅੜਚਣਾ ਮੇਨ ਦਿੱਲੀ ਕਟਰਾ ਹਾਈਵੇ ਦੇ ਵਿੱਚ ਬਣੀ ਹੋਈ ਹੈ, ਤੇ ਦੂਜੇ ਪਾਸੇ ਕਰਤਾਰਪੁਰ ਕਾਰੀਡੋਰ ਦੇ ਵਿੱਚ ਵੀ, ਤੇ ਲੋਕ, ਉਸ ਇਲਾਕੇ ਦੇ ਲੋਕ ਸ਼ਰੇਆਮ ਇਲਜ਼ਾਮ ਲਾਉਂਦੇ ਆ ਕਿ ਅਫਸਰਸ਼ਾਹੀ ਕਰਕੇ ਇਹ ਪ੍ਰੋਜੈਕਟ ਜਿਹੜੇ ਨੇ ਰੱਦ ਹੋ ਸਕਦੇ ਆ ਜਾਂ ਉਹਨਾਂ ਕਰਕੇ ਲੇਟ ਹੋ ਰਹੇ ਆ। ਜੇਕਰ ਤੁਸੀਂ ਉਹਨਾਂ ਸੜਕਾਂ ਤੇ ਲੰਘੋ ਤਾਂ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਅਸੀਂ 17ਵੀਂ 18ਵੀਂ ਸਦੀ ਦੇ ਵਿੱਚ ਤੁਰ ਰਹੇ ਆ, ਭਾਵ ਇੰਨੀ ਮਾੜੀ ਹਾਲਾਤ ਜਿਹੜੇ ਉੱਧਰ ਦੇ ਨੇ। ਹੁਣ ਇਸ ਗੱਲ ਨੂੰ ਲੈ ਕੇ ਕੇਂਦਰ ਸਰਕਾਰ ਸਖਤ ਹੋਇਆ, ਕੇਂਦਰ ਸਰਕਾਰ ਨੇ ਧਮਕੀ ਦਿੱਤੀ ਹੈ ਕਿ ਆਪ ਹੀ ਪ੍ਰੋਜੈਕਟ ਰੱਦ ਹੋਣਗੇ। ਹੁਣ ਪੰਜਾਬ ਸਰਕਾਰ ਪੂਰਨ ਤੌਰ ਤੇ ਕੱਲ੍ਹ ਦੀ ਮੀਟਿੰਗ ਨੂੰ ਲੈ ਕੇ ਪੱਬਾਂ ਭਾਰ ਆ। ਹੁਣ ਵੇਖਦੇ ਕਿ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਅੱਜ ਕਿ 27 ਅਗਸਤ ਤੱਕ ਸਾਰੇ ਜਿੰਨਾ ਵੀ ਕਬਜ਼ੇ ਨੇ ਉਹ ਅਕਵਾਇਰ ਕਰਕੇ ਦੇ ਦਿੱਤੇ ਜਾਣ, ਤਾਂ ਉਸ ਚੀਜ਼ ਨੂੰ ਲੈ ਕੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੀ ਪੁਲਿਸ ਪੂਰੀ ਮੁਸਤੈਦ ਆ, ਮਲੇਰਕੋਟਲੇ ਦੇ ਵਿੱਚ ਵੀ ਮੁਸਤੈਦ ਆ ਤੇ ਤਰਨਤਾਰਨ ਜ਼ਿਲ੍ਹੇ ਵਿੱਚ ਮੁਸਤੈਦ ਆ, ਤਾਂ ਜੋ ਕੱਲ੍ਹ ਨੂੰ ਪ੍ਰਧਾਨ ਮੰਤਰੀ ਦੀ ਮੀਟਿੰਗ ਦੇ ਵਿੱਚ ਪੰਜਾਬ ਜਿਹੜੇ ਆ ਪੰਜਾਬ ਸਰਕਾਰ ਸ਼ਰਮਿੰਦਾ ਨਾ ਹੋਵੇ। ਇਹ ਤਾਂ ਚਲੋ ਉਹਨਾਂ ਦਾ ਆਪਣਾ ਪ੍ਰੋਜੈਕਟ ਆ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਸੋਚ ਆ ਕੀ ਗੱਲ ਕਰਨੀ, ਪਰ ਸਿੱਧੂ ਸਾਹਿਬ, ਜੋ ਕੁਝ ਇਸ ਵੇਲੇ ਸਰਕਾਰੀ ਮਸ਼ੀਨਰੀ ਤੇ ਖਾਸ ਤੌਰ ਤੇ ਮਾਲ ਵਿਭਾਗ ਇਸ ਪ੍ਰੋਜੈਕਟਾਂ ਦੇ ਵਿੱਚ ਗੰਗਾ ਦੇ ਵਿੱਚ ਇਸ਼ਨਾਨ ਕਰ ਰਿਹਾ, ਸਿੱਧੂ ਸਾਹਿਬ, ਮੇਰਾ ਨਹੀਂ ਖਿਆਲ ਕਿਤੇ ਪਿੱਛੇ ਕੀਤਾ ਹੋਵੇ। ਔਰ ਇਹ ਵੀ ਲੋਕਾਂ ਦੇ ਕਥਨ ਨੇ ਜਾਂ ਲੋਕਾਂ ਦੀਆਂ ਇਹ ਵੀ ਗੱਲਾਂ ਨੇ ਕਿ ਸਿੱਧੂ ਸਾਹਿਬ, ਜਿਹੜਾ ਇਹ ਕੁਝ ਮਾਲ ਆ ਰਿਹਾ ਇਹ ਬੜੇ ਉੱਪਰ ਦੇ ਪੱਧਰ ਤੱਕ ਜਾ ਰਿਹਾ। ਜੇਕਰ ਉੱਪਰਲੇ ਪੱਧਰ ਤੱਕ ਨਾ ਗਿਆ ਹੁੰਦਾ ਤਾਂ ਹੁਣ ਤੱਕ ਇਹ ਪ੍ਰੋਜੈਕਟ ਜਿਹੜੇ ਕੰਪਲੀਟ ਹੋ ਚੁੱਕੇ ਹੁੰਦੇ, ਚਾਹੇ ਉਹ ਜਲੰਧਰ ਦੇ ਵਿੱਚੋਂ ਲੰਘ ਤੇ ਵੇਖ ਲਓ, ਚਾਹੇ ਗੁਰਦਾਸਪੁਰ ਦੇ ਵਿੱਚੋਂ ਲੰਘ ਤੇ ਵੇਖ ਲਓ, ਕਿਤੇ ਨਾ ਕਿਤੇ ਅਫਸਰਸ਼ਾਹੀ ਇਹਦੇ ਵਿੱਚ ਪੂਰੀ ਇਨਵੋਲਵ ਜੇ, ਤੇ ਅਫਸਰਸ਼ਾਹੀ ਓਨਾ ਚਿਰ ਇਨਵੋਲਵ ਨਹੀਂ ਜੇ ਹੋ ਸਕਦੀ ਹੁੰਦੀ ਜਿੰਨਾ ਚਿਰ ਤੱਕ ਉਸ ਦੇ ਸਿਰ ਦੇ ਉੱਤੇ ਕਿਸੇ ਦਾ ਹੱਥ ਨਾ ਹੋਵੇ।
ਅਣਖ ਸਾਹਿਬ, ਉਧਰ ਉਗਰਾਹਾਂ ਯੂਨੀਅਨ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਕਿ ਜਿਹੜਾ ਉਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਜਿਹੜਾ ਪੱਕਾ ਮੋਰਚਾ ਜਿਹੜਾ ਉਹ ਲਾਉਣ ਦੀ ਤਿਆਰੀ ਹੈ, ਔਰ ਇਹ ਪੱਕਾ ਮੋਰਚਾ ਉਹਨਾਂ ਦਿਨਾਂ ਦੇ ਵਿੱਚ ਲਾਉਣਾ ਉਹਨਾਂ ਨੇ ਜਿਨ੍ਹਾਂ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਹੈਗਾ। ਤਾਂ ਇਹ ਪੱਕਾ ਮੋਰਚਾ ਕਿਸ ਲਈ ਲੱਗਣ ਜਾ ਰਿਹਾ, ਔਰ ਜਿੱਥੇ ਸੈਸ਼ਨ ਦੇ ਵਿੱਚ ਵਿਰੋਧੀ ਘੇਰਨਗੇ ਸਰਕਾਰ ਨੂੰ, ਉੱਥੇ ਹੀ ਜਿਹੜਾ ਸੈਸ਼ਨ ਦੇ ਵਿੱਚ ਇਹ ਜਥੇਬੰਦੀਆਂ ਜਿਸ ਤਰੀਕੇ ਨਾਲ ਘੇਰਨਗੀਆਂ, ਮੁਸੀਬਤ Bhagwant Maan ਦੇ ਲਈ ਨਵੀਂ।
ਸਿੱਧੂ ਸਾਹਿਬ, ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਗੱਲ ਆਉਂਦੀ ਹੈ ਨਾ, ਤਾਂ ਉਦੋਂ ਸਧਾਰਨ ਤੌਰ ਤੇ ਜਾਂ ਆਮ ਵਿਅਕਤੀ ਜਿਹੜਾ ਜ਼ਰੂਰ ਸੁਚੇਤ ਹੋ ਜਾਂਦਾ ਜਾਂ ਬੁੱਧੀਜੀਵੀ ਵਰਗ ਜ਼ਰੂਰ ਸੋਚਦਾ ਵੀ ਹਾਂ ਭਈ ਉਗਰਾਹਾਂ ਗਰੁੱਪ ਵੱਲੋਂ ਜੇਕਰ ਇਹ ਕਾਲ ਦਿੱਤੀ ਗਈ ਆ ਤਾਂ ਇਹ ਫਿਰ ਠੀਕ ਪੱਧਰ ਤੇ ਦਿੱਤੀ ਗਈ ਹੈ, ਇਸ ਦਾ ਜ਼ਰੂਰ ਕੁਝ ਠੋਸ ਕਾਰਨ ਹੋਣਗੇ। ਕਿਉਂਕਿ ਦੂਜੇ ਪਾਸੇ ਜਿਹੜੀਆਂ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਬੈਠੀਆਂ ਨੇ ਜਾਂ ਜੋ ਕੁਝ ਹੋਰ ਨੇ, ਉਹਨਾਂ ਦਾ ਰੁਖ ਢੰਗ ਦਾ ਤੁਸੀਂ ਵੇਖ ਲਓ। ਕੱਲ੍ਹ ਦਿੱਲੀ ਦੇ ਵਿਖੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ ਬਾਈ ਏਅਰ ਜਦੋਂ ਜਾਣਾ ਸੀ jagjit singh dallewal ਹੋਣੀ, ਕਿ ਉਹਨਾਂ ਨੇ ਛੋਟੀ ਕਿਰਪਾਨ ਪਾਈ, ਬੜਾ ਕੁਝ ਉੱਦਾਂ ਦਾ ਹੋਇਆ। ਚਲੋ ਉਹ ਇੱਕ ਗੱਲ ਅਲੱਗ ਹੈ।
ਪਰ ਜਦੋਂ ਏਕਤਾ ਉਗਰਾਹਾਂ ਗਰੁੱਪ ਦੀ ਗੱਲ ਆਉਂਦੀ ਹੈ ਤਾਂ ਸਿੱਧੂ ਸਾਹਿਬ, ਲੋਕ ਉਸ ਵੇਲੇ ਫਿਰ ਜ਼ਰੂਰ ਸੋਚਣ ਵਾਸਤੇ ਮਜਬੂਰ ਹੁੰਦੇ ਆ ਕਿ ਹਾਂ ਵੀ ਵਾਕਿਆ ਹੀ ਕਿਸਾਨਾਂ ਦੇ ਕੁਝ ਅਹਿਮ ਮੁੱਦੇ ਹੋਣਗੇ ਜਿਨ੍ਹਾਂ ਨੂੰ ਲੈ ਕੇ ਇਹ ਜਿਹੜਾ ਐਲਾਨ ਕੀਤਾ ਗਿਆ। ਹੁਣ ਭਾਰਤੀ ਕਿਸਾਨ ਯੂਨੀਅਨ ਜਿਹੜਾ ਉਗਰਾਹਾਂ ਗਰੁੱਪ ਆ ਸਿੱਧੂ ਸਾਹਿਬ, ਇਹਦੇ ਵੱਲੋਂ ਬੀਤੇ ਸਮੇਂ 'ਚ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਸਰਕਾਰ ਨੇ ਕਈ ਅਜਿਹੇ ਮੁੱਦੇ ਨੇ ਜਿਹੜੇ ਕਿਸਾਨਾਂ ਨਾਲ ਵਾਅਦੇ ਕੀਤੇ ਸਨ, ਪਰ ਉਹ ਵਾਅਦੇ ਜਿਹੜੇ ਵਫਾ ਨਹੀਂ ਹੋਏ। ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ 27 ਤਰੀਕ ਤੋਂ ਲੈ ਕੇ 31 ਦਸੰਬਰ ਤੱਕ ਸਾਰੇ ਜ਼ਿਲ੍ਹਾ ਹੈੱਡਕੁਆਟਰ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਦੇ ਉੱਤੇ ਆਪਾਂ ਧਰਨੇ ਦੇਣੇ ਆ। 5 ਦਿਨ ਦਾ ਧਰਨਾ ਦੇਣ ਦਾ ਪ੍ਰੋਗਰਾਮ ਸੀ, ਪਰ ਹੁਣ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ, ਅਸੀਂ ਉਹ ਪ੍ਰੋਗਰਾਮ ਮੁਲਤਵੀ ਕਰਦੇ ਹਾਂ ਤੇ ਵਿਧਾਨ ਸਭਾ ਸੈਸ਼ਨ ਦਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ, ਉਸ ਸਮੇਂ ਦੇ ਵਿੱਚ ਅਸੀਂ ਆਪਣਾ ਜਿਹੜਾ ਚੰਡੀਗੜ੍ਹ ਦੇ ਵਿੱਚ ਜਿਹੜਾ ਉਹ ਪ੍ਰੋਗਰਾਮ ਜਿਹੜਾ ਪੱਕਾ ਮੋਰਚਾ ਲਾਉਣਾ। ਤਾਂ ਉਸ ਦਿਨ ਉਹਨਾਂ ਨੇ ਕਹਿ ਦਿੱਤਾ ਕਿ ਹਾਂ ਭਈ ਆਪਣੇ ਸਾਰੇ ਕਿਸਾਨ ਨੇਤਾਵਾਂ ਨੂੰ ਕਿ ਤੁਸੀਂ ਹੁੰਮ ਹੁਮਾ ਕੇ ਉੱਥੇ ਜਿਹੜਾ ਪਹੁੰਚਣਾ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਗਈ ਕਿ ਜੇਕਰ ਰਸਤੇ ਦੇ ਵਿੱਚ ਸਾਨੂੰ ਕਿਤੇ ਵੀ ਡੱਕਿਆ ਗਿਆ ਤਾਂ ਫਿਰ ਉੱਥੇ ਹੀ ਸੰਘਰਸ਼ ਦਾ ਜਿਹੜਾ ਐਲਾਨ ਆ ਕਿ ਸੰਘਰਸ਼ ਕਿਹੋ ਜਿਹਾ ਕਰਨਾ, ਉੱਥੇ ਹੀ ਐਲਾਨ ਜਿਹੜਾ ਕਰ ਦਿੱਤਾ ਜਾਵੇਗਾ। ਹੁਣ ਸਿੱਧੂ ਸਾਹਿਬ, ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਦੀ ਕਾਰਜਸ਼ੈਲੀ ਹੈ, ਚਾਹੇ ਉਹ ਕਿਸਾਨੀ ਅੰਦੋਲਨ ਪਹਿਲਾਂ ਜਿਹੜਾ ਐਪੀਸੋਡ ਸੀ ਤੁਸੀਂ ਉਹ ਵੇਖ ਲਓ ਕਿ ਸ਼ਾਂਤੀਪੂਰਵਕ ਜਿੱਥੇ ਉਹ ਬੈਠੇ ਉਹ ਬੰਦੇ ਬੈਠੇ ਰਹੇ, ਹਿੱਲੇ ਨਹੀਂ, ਤੇ ਅਖੀਰ ਤੱਕ ਜਿੰਨਾ ਚਿਰ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਓਨਾ ਚਿਰ ਉਹ ਵਾਪਸ ਨਹੀਂ ਪਰਤੇ। ਤੇ ਅੱਜ ਵੀ ਅਨੁਸ਼ਾਸਨ ਦੇ ਨਾਂ ਤੇ ਜੋਗਿੰਦਰ ਸਿੰਘ ਉਗਰਾਹਾਂ ਦੀ ਇਸ ਯੂਨੀਅਨ ਨੂੰ ਹਮੇਸ਼ਾ ਸਲਾਹਿਆ ਜਾਂਦਾ ਔਰ ਇਹ ਸਮਝਿਆ ਜਾਂਦਾ ਕਿ ਜੇਕਰ ਉਹਨਾਂ ਵੱਲੋਂ ਇਹ ਕਾਲ ਦਿੱਤੀ ਗਈ ਆ ਤਾਂ ਇਹ ਫਿਰ ਸਰਕਾਰ ਨੂੰ ਤਾਂ ਹਫੜਾ ਦਫੜੀ ਪਾਉਣੀ ਪਾਉਣੀ ਹੈ। ਤਾਂ ਸੁਭਾਵਿਕ ਆ ਕਿ Bhagwant Maan ਹੋਣਾਂ ਵਾਸਤੇ ਇਹ ਸਮੱਸਿਆਵਾਂ, ਇਹ ਕਿਸਾਨ ਯੂਨੀਅਨ ਸਮੱਸਿਆਵਾਂ ਤਾਂ ਪੈਦਾ ਕਰੂਗੀ ਕਰੂਗੀ, ਪਰ ਕੀ ਅੰਦਰ ਬੈਠੀ ਜਿਹੜੀ ਵਿਰੋਧੀ ਧਿਰ ਆ ਕਿਸਾਨਾਂ ਦੀ ਆਵਾਜ਼ ਬਣ ਕੇ ਕੀ ਮੁੱਦੇ ਉਠਾਊਗੀ? ਪ੍ਰਸ਼ਨ ਇਹ ਵੀ ਹੈਗਾ। ਕਿਸਾਨ ਯੂਨੀਅਨਾਂ ਤਾਂ ਸਿੱਧੂ ਸਾਹਿਬ MSP ਦੀ ਗੱਲ ਹੈ ਜਾਂ ਹੋਰ ਮੰਗਾਂ ਨੂੰ ਲੈ ਕੇ ਬੀਤੇ ਸਮੇਂ 'ਚ Bhagwant Maan ਹੋਣਾਂ ਨੇ ਬੜੇ ਵਾਅਦੇ ਜਿਹੜੇ ਦਾਅਵੇ ਕੀਤੇ, ਪਰ ਅਜੇ ਤੱਕ ਉਹ ਵਫਾ ਨਹੀਂ ਹੋਈ, ਜਿਸ ਨੂੰ ਲੈ ਕੇ ਉਹ ਮਜਬੂਰ ਨੇ। ਪਰ ਉਹਨਾਂ ਨੇ ਤਾਂ ਪੱਕੇ ਮੋਰਚੇ ਦਾ ਐਲਾਨ ਕਰ ਦਿੱਤਾ ਜਿਹੜਾ ਪੰਜਾਬ ਸਰਕਾਰ ਦੀਆਂ ਮੁਸੀਬਤਾਂ ਨੂੰ ਤਾਂ ਵਧਾਏਗਾ ਵਧਾਏਗਾ, ਉਹਦੇ ਨਾਲ ਹੀ ਨਾਲ ਵਿਰੋਧੀ ਧਿਰਾਂ ਦੀ ਸਿੱਧੂ ਸਾਹਿਬ ਭੂਮਿਕਾ ਦੇ ਉੱਤੇ ਵੀ ਸਵਾਲ ਆਏਗਾ ਕਿ ਵਿਰੋਧੀ ਧਿਰ ਕਿਸਾਨਾਂ ਦੀ ਆਵਾਜ਼ ਬਣ ਕੇ ਕੀ ਵਿਧਾਨ ਸਭਾ ਦੇ ਵਿੱਚ ਮੁੱਦੇ ਉਠਾਉਂਦੀ ਹੈ ਤੇ ਜਾਂ ਫਿਰ ਇਹ ਵੀ ਵਾਕਆਊਟ ਕਰਕੇ ਬਾਹਰ ਆ ਜਾਂਦੀ ਹੈ। ਬਾਕੀ ਹਾਂ, ਇਹ ਸੈਸ਼ਨ ਜਿਹੜਾ ਅੰਦਰ ਤਾਂ ਹੰਗਾਮਿਆਂ ਭਰਪੂਰ ਹੁੰਦਾ ਜਾਂ ਨਹੀਂ ਹੁੰਦਾ, ਪਰ ਕਿਸਾਨ ਨੇਤਾਵਾਂ ਦੇ ਇਸ ਐਲਾਨ ਦੇ ਨਾਲ ਜਿਹੜੀ ਹੈ ਸਿੱਧੂ ਸਾਹਿਬ ਸਿਆਸਤ ਜਿਹੜੀ ਆ ਪੰਜਾਬ ਦੀ ਜ਼ਰੂਰ ਗਰਮਾ ਗਈ ਔਰ Bhagwant Maan ਦੀਆਂ ਮੁਸ਼ਕਲਾਂ ਜਿਹੜੀਆਂ ਸਿੱਧੂ ਸਾਹਿਬ ਜ਼ਰੂਰ ਵੱਧ ਗਈਆਂ ਜੀ।